Excuse me, bro, bro, what do you do for a living? What? So, bro, what do you do for a living? Yeah?
أهلا أيمن.
No way! Miss Muhammad Alabbar.
طمنا عليك.
الحمد لله, كله تمام. Thank you.
Come with me, let me show you.
You show me?
Of course.
Okay.
So Ayman, welcome to Noon Minutes. This is the future of online shopping. We serve thousands of customers daily and we deliver everything in ten to fifteen minutes.
ten to fifteen minutes.
ten to fifteen minutes. Ayman, you should become part of Noon.
What? My name is on the back. Yes.
This is much more than grocery.
Eh?
It's electronics in minutes.
Electronics.
It's toys in minutes.
Toys.
Cosmetics in minutes. And all of your groceries.
You guys have Prime. You have Prime. I got this one.
Very special. I like, this is my favorite.
Is this your favorite?
This is my favorite. Ayman, again, this is where the magic happens. Everything is processed under two minutes. The technology that drives everything you see around.
Amazing. Wow, I really love it.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮੰਦਰ ਸਿੰਘ, ਫਰੈਂਡਸ਼ਿਪ ਇਮੀਗ੍ਰੇਸ਼ਨ, ਕੌਂਕੇ ਰੋਡ, ਨਾਨਕਸਰ ਕਲੇਰਾਂ, ਜਗਰਾਉਂ, ਲੁਧਿਆਣਾ, ਪੰਜਾਬ ਤੋਂ ਅੱਜ ਤੁਹਾਡੇ ਰੂਬਰੂ ਹੋ ਰਿਹਾ ਹਾਂ, ਤੁਹਾਡੇ ਨਾਲ ਗੱਲਬਾਤ ਕਰਦਾ ਹਾਂ। ਸਾਡਾ ਅੱਜ ਗੱਲਬਾਤ ਦਾ ਵਿਸ਼ਾ ਦੁਬਈ ਦੇ ਵਿੱਚ ਵਰਕ ਪਰਮਿਟ ਦੇ ਬਾਰੇ ਦੇ ਵਿੱਚ ਹੈ, ਜਿਹਦੇ ਵਿੱਚ ਨੂਨ ਅਤੇ ਤਲਾਵਤ ਕੰਪਨੀ ਨੂੰ ਡਿਲੀਵਰੀ ਬੁਆਏ ਚਾਹੀਦੇ ਹਨ, ਜਿਸ ਨੂੰ ਅਸੀਂ ਰਾਈਡਰ ਬਾਈਕ ਦੀ ਜੋਬ ਵੀ ਕਿਹਾ ਜਾਂਦਾ ਹੈ, ਜਿਸ ਦੇ ਵਿੱਚ ਚਾਰ ਸੌ ਤੋਂ ਪਲੱਸ ਵਰਕਰਾਂ ਦੀ ਲੋੜ ਹੈ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੀ ਬੇਰੁਜ਼ਗਾਰੀ ਹੈ। ਅੱਜ ਪੰਜਾਬ ਦੇ ਵਿੱਚ ਬੱਚੇ ਦਸਵੀਂ ਜਾਂ ਪਲੱਸ ਟੂ ਜਾਂ ਗ੍ਰੈਜੂਏਸ਼ਨ ਕਰਕੇ ਵਿਹਲੇ ਹਨ, ਕੰਮ ਨਹੀਂ ਮਿਲਦਾ, ਮਾਂ ਪਿਓ ਦੀਆਂ ਝਿੜਕਾਂ ਖਾਂਦੇ ਹਨ, ਗਲਤ ਸੁਸਾਇਟੀ ਦੇ ਵਿੱਚ ਪੈ ਜਾਂਦੇ ਹਨ, ਜਿਹੜਾ ਕਿ ਮਾਂ ਬਾਪ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਹੈ। ਅਸੀਂ ਇਹਨਾਂ ਪ੍ਰੋਬਲਮਾਂ ਦਾ ਅਸੀਂ ਇੱਕ ਸਲੂਸ਼ਨ ਲੱਭਿਆ ਹੈ, ਜਿਹੜਾ ਕਿ ਦੁਬਈ ਦੇ ਵਿੱਚ ਡਿਲੀਵਰੀ ਬੁਆਏ ਦੀ ਜੋਬ ਦੇ ਵਿੱਚ ਬਹੁਤ ਹੀ ਸਸਤੇ ਦੇ ਵਿੱਚ ਤੁਸੀਂ ਜਾ ਸਕਦੇ ਹੋ।
ਜਿਸ ਦੇ ਵਿੱਚ ਦੋ ਸਾਲ ਦਾ ਵਰਕ ਪਰਮਿਟ ਹੋਊਗਾ, ਸੈਲਰੀ ਪੱਚੀ ਸੌ ਦਰਾਮ, ਆਪਾਂ ਇੰਡੀਅਨ ਰੁਪਈਏ ਦੇ ਵਿੱਚ ਕਹੀਏ ਤਾਂ ਇਸ ਦੀ ਵੈਲਿਊ ਬਣਦੀ ਹੈ ਪੈਂਹਠ ਹਜ਼ਾਰ ਤੋਂ ਲੈ ਕੇ ਨੱਬੇ ਹਜ਼ਾਰ ਤੱਕ ਓਵਰ ਟਾਈਮ ਪਾ ਕੇ ਬਣ ਜਾਂਦੀ ਹੈ। ਸਾਰੇ ਖਰਚੇ ਕੱਢ ਕੇ ਪਿੱਛੇ ਆਪਣੇ ਮਾਂ-ਬਾਪ ਨੂੰ ਚਾਲੀ ਪੰਜਾਹ ਹਜ਼ਾਰ ਰੁਪਈਆ ਆਰਾਮ ਦੇ ਨਾਲ ਭੇਜ ਸਕਦਾ ਹੈ। ਦੂਜੀ ਗੱਲ, ਦੋ ਸਾਲ ਕੰਮ ਕਰਕੇ ਪੈਸਾ ਇਕੱਠਾ ਕਰਕੇ ਯੂਰਪੀਅਨ ਕੰਟਰੀ ਦੇ ਵਿੱਚ ਵੀ ਮੂਵ ਹੋ ਸਕਦਾ ਹੈ। Canada, America, Australia, U K, New Zealand ਵੱਲ ਵੀ ਆਪਣਾ ਰੁੱਖ ਕਰ ਸਕਦਾ ਹੈ। ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ, ਜਿਹੜੀ ਕਿ ਬੇਰੁਜ਼ਗਾਰੀ ਨਾਲ ਜੂਝ ਰਹੀ ਹੈ, ਮਹਿੰਗਾਈ ਨਾਲ ਜੂਝ ਰਹੀ ਹੈ, ਕਿਤੇ ਵੀ ਜੋਬ ਨਹੀਂ ਮਿਲਦੀ, ਜੋਬ ਮਿਲਦੀ ਹੈ ਤਾਂ ਪੰਜ ਸੱਤ ਦਸ ਪੰਦਰਾਂ ਹਜ਼ਾਰ ਦੀ ਮਿਲਦੀ ਹੈ, ਮਹਿੰਗਾਈ ਹੋਣ ਕਾਰਨ ਘਰਾਂ ਦੇ ਗੁਜ਼ਾਰੇ ਨਹੀਂ ਹੋ ਰਹੇ। ਅਸੀਂ ਇਹਨਾਂ ਸਾਰੀਆਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਐਗਰੀਮੈਂਟ ਕੀਤਾ ਹੈ, ਜਿਹਦੇ ਵਿੱਚ ਨੂਨ ਅਤੇ ਤਲਾਵਤ ਕੰਪਨੀ ਨੂੰ ਚਾਰ ਸੌ ਤੋਂ ਵੱਧ ਡਿਲੀਵਰੀ ਬੁਆਏ ਚਾਹੀਦੇ ਹਨ। ਰਿਕੁਆਇਰਮੈਂਟ ਪਾਸਪੋਰਟ ਦੀ ਸਕੈਨ ਕਾਪੀ ਚਾਹੀਦੀ ਹੈ, ਇੱਕ ਪੈਂਤੀ ਪੰਤਾਲੀ ਐਮ ਐਮ ਦੀ ਫੋਟੋ ਚਾਹੀਦੀ ਹੈ, ਵਾਈਟ ਬੈਕਗਰਾਊਂਡ ਕਲਰਡ ਫੋਟੋ ਹੋਵੇ, ਜਿਹਦੇ ਵਿੱਚ ਡਰਾਈਵਿੰਗ ਲਾਇਸੈਂਸ ਚਾਹੀਦਾ, ਚਾਹੇ ਲਰਨਿੰਗ ਹੈ ਚਾਹੇ ਲਾਈਟ ਹੈ। ਪ੍ਰੋਸੈਸਿੰਗ ਟਾਈਮ ਸਿਰਫ ਪੱਚੀ ਦਿਨਾਂ ਦੇ ਵਿੱਚ ਦੋ ਸਾਲ ਦਾ ਵਰਕ ਪਰਮਿਟ ਮਿਲ ਜਾਂਦਾ ਹੈ। ਤੁਹਾਡੀ ਟਿਕਟ ਆਪਣੀ ਹੋਊਗੀ, ਤੁਸੀਂ ਫਲਾਈ ਕਰ ਸਕਦੇ ਹੋ। ਅੱਗੇ ਜਾ ਕੇ ਤੁਹਾਡਾ ਸਿਰਫ ਮੈਡੀਕਲ ਹੋਣਾ ਹੈ। ਤੁਸੀਂ ਆਪਣਾ ਮੈਡੀਕਲ ਇੱਧਰੋਂ ਵੀ, ਇੰਡੀਆ ਤੋਂ ਵੀ ਕਰਵਾ ਕੇ ਜਾਓ ਤਾਂ ਜੋ ਕੋਈ ਬਿਮਾਰੀ ਨਾ ਹੋਵੇ। ਤੁਸੀਂ ਆਪਣਾ ਕੈਰੀਅਰ ਬਣਾ ਸਕਦੇ ਹੋ, ਮਾਂ ਪਿਓ ਨੂੰ ਖੁਸ਼ੀਆਂ ਦੇ ਸਕਦੇ ਹੋ, ਆਪਣਾ ਅਤੇ ਆਪਣੇ ਪਰਿਵਾਰ ਦਾ ਭਲਾ ਕਰ ਸਕਦੇ ਹੋ, ਸਾਡੇ ਪੰਜਾਬ ਦਾ, ਦੇਸ਼ ਦਾ ਨਾਂ ਰੋਸ਼ਨ ਕਰ ਸਕਦੇ ਹੋ।
ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel Triangle Party Punjab ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਗਲਫ ਕੰਟਰੀ ਦੇ ਬਾਰੇ ਦੇ ਵਿੱਚ ਨਵੀਂ ਇਨਫੋਰਮੇਸ਼ਨ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Hey, welcome. Great to have you here. Come, I'll show you around. Let me tell you something about Talabat. We were founded in two thousand four and we are one of the very first tech companies in MENA and one of the first food delivery companies in the world. So we are now the largest in MENA as well. Today, we have more than two thousand people here at Talabat and we do much more than food delivery. But the biggest reason of our success is our people. And I actually want to show you something. Are you ready? Three, two, one.
Hi. Hi, I'm Hannah. I'm from People Operations. Let me take you away from this amazing chaos and show you around our office. Come with me. Thanks, everyone. I'm sure you're really eager to know what it's like to actually work here. So let me tell you a little bit about our culture. One thing we're really proud of here at Talabat is our diversity. As Tommaso mentioned, we've got over two thousand employees in eight locations and around sixty-five nationalities. Imagine the melting pot of creativity and ideas that comes out of that. Experience is also really important to us, and that's your experience. So we take the feedback of our employees really, really seriously, and we make sure we action it to make this a place where everybody wants to come to work every day, and most importantly, to have fun. Thanks. Thank you so much, guys. <laughs> Oh, hey. <laughs>
Here you are. How was the tour? Well, thank you very much for coming. We're really looking forward to seeing your application in. See you.
Bye.
Bye.
See you.